25 ਦਾ 30 ਕਸੂਰ ਜਿਸ ਨੂੰ ਉਹਦਾ ਪਿਓ ਆਪਣੀ ਅਯਾਸ਼ੀ ਵਾਸਤੇ ਛੱਡ ਕੇ ਕਿਸੇ ਦੂਜੇ ਮੁਲਕ ਵਿੱਚ ਲਿਵਿੰਗ ਰਿਲੇਸ਼ਨੇ ਰਹਿ ਰਿਹਾ ਹੈ ਮੋ ਨੌਕੀ ਕਰਦੀ ਆ ਸਾਨੂੰ ਉੱਥੋਂ ਗਲਤ ਮਤਲਬ ਨੂੰ ਮੈਸੇਜ ਕਰ ਰਿਹਾ ਕਿਸੇ ਦੇ ਥਰੂ ਕਿ ਤੂੰ ਜੋ ਕਰਨਾ ਕਰਲਾ ਮੈਂ ਐਦਾਂ ਕਰਾਂਗਾ ਤੇ ਬੱਚੀ ਕੀ ਕਹਿੰਦੇ ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਆ ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਆ ਸਭ ਕੁਝ ਹੈਗਾ ਮੈਨੂੰ ਹੈਗਾ ਕਿ ਮੈਂ ਇਸ ਚੀਜ਼ ਤੋਂ ਬਾਹਰ ਨਿਕਲਾ ਮੇਰੇ ਜੋ ਮੇਰਾ ਹੱਕ ਬੰਦਾ ਮੇਰੇ ਬੱਚੀ ਦਾ ਬੰਦਾ ਮੈਨੂੰ ਦੇਣ ਉਹਨੂੰ ਧਰਨੇ ਲਾਣੇ ਪੈ ਰਹੇ ਆ ਧੁਖ ਤਲਾਂ ਦੇ ਬੈਣਾ ਪੈ ਰਿਹਾ ਔਰ ਦਰਦ ਦਰਦ ਦੇ ਥੋਪੜਾ ਖਾਣੀਆਂ ਪੈ ਗਿਆ ਪਰ ਮੇਰੀ ਫੈਮਿਲੀ ਜਿਹੜੀ ਇਨ-ਲਾਜ਼ ਫੈਮਿਲੀ ਉਹ ਚੀਜ਼ ਖਤਮ ਨਹੀਂ ਹੋਣ ਦੇਣਾ ਚਾਹ ਰਹੀ ਮੈਂ ਬਹੁਤ ਟੈਨਸ਼ਨ 'ਚ ਹੀ ਇਸ ਟਾਈਮ ਪਰੇਸ਼ਾਨੀ ਦੀ ਬਹੁਤ ਜ਼ਿਆਦਾ ਕਿਉਂਕਿ ਬੱਚੀ ਮੇਰੀ ਡਿਪਰੈਸ਼ਨ 'ਚ ਜਾ ਰਹੀ ਹੈ ਮੈਂ ਕੀ ਕਰਾਂ ਦੱਸੋ ਇਹ ਚੀਜ਼ ਤੋਂ ਮੈਂ ਚਾਹਨੀ ਕਿ ਮੈਂ ਇਹ ਚੀਜ਼ ਮੈਨੂੰ ਖਤਮ ਮਤਲਬ ਹੋਏਗੀ ਮੈਂ ਆਪਣਾ ਘਰ ਨਹੀਂ ਦੇਣਾ ਚਾਹਦੀ ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ 70 ਲੱਖ ਰੁਪਇਆ ਔਨ ਰਿਕਾਰਡ ਹੈਗਾ ਉਹ ਬੈਂਕ ਚੋਂ ਕਢਾ ਕੇ ਲੈ ਗਿਆ ਜਿਹੜਾ ਕਿ ਮੇਰੀ ਬੱਚੀ ਦਾ ਹੈਗਾ ਸੀ ਉਹ ਸਾਰਾ ਕੁਝ ਲੈ ਕੇ ਭੱਜ ਗਿਆ ਉਹ ਉਸ ਬੱਚੀ ਦਾ 11 ਸਾਲ ਦੀ ਬੱਚੀ ਹੈ ਜਿੰਦੇ ਪੜਨ ਲਿਖਨ ਦੇ ਦਿਨ ਸੀ ਹੱਸ ਰਖਣ ਦੇ ਦਿਨ ਸੀ ਔਰ ਅੱਜ ਉਹ ਸਦਮੇ ਰਹਿ ਰਹੀ ਏ ਆਪਣੇ ਬਾਪ ਦੇ ਖਿਲਾਫ ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ 11 ਸਾਲ ਦੀ ਇੱਕ 11 ਸਾਲ ਦੀ ਬੱਚੀ ਇੱਕ ਸਟੈਚੂ ਤਿਆਰ ਕਰਾ ਰਹੀ ਆਪਣੇ ਬਾਪ ਦਾ ਹਿੰਦੁਸਤਾਨ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਕਿ ਇੱਕ ਬੱਚੀ ਜਿਹੜੀ 11 ਸਾਲ ਦੀ ਏ ਇੱਕ ਸਟੈਚੂ ਬਣਾ ਰਹੀ ਜਿੰਦੇ ਤੇ ਲਿਖਿਆ ਗਿਆ ਇਹ ਪਾਪ ਨਹੀਂ ਆ ਪਾਪ ਹੈ ਵਾਕਈ ਇਹ ਲਾਨਤ ਇਨਸਾਨ ਜਿਹੜਾ ਅਜ ਆਪਣੀ ਬੱਚੀ ਨੂੰ ਦੁੱਖ ਦੇ ਰਿਹਾ ਸੁਖੀ ਐਵੇਂ ਨਹੀਂ ਰਹਿ ਸਕੇਗਾ ਜਿਹੜਾ ਆਪਣੀ ਵਾਈਫ ਦਾ ਨਹੀਂ ਹੋ ਸਕਿਆ ਅੱਜ ਬੇਟੀਦਾਰੀ ਹੋ ਸਕਿਆ ਤਸਵੀਰਾਂ ਟੀਵੀ ਸਕਰੀਨ ਤੇ ਨਜ਼ਰ ਆ ਰਹੀਆਂ ਨੇ ਜੋ ਕਿ 11 ਸਾਲ ਦੀ ਧੀ ਇਨਸਾਬ ਦੀ ਗੋਹਾਰ ਲਗਾ ਰਹੀ ਹੈ ਅਤੇ ਮਾਂ ਦੇ ਨਾਲ ਇਨਸਾਬ ਦੀ ਮੰਗ ਕਰ ਰਹੀ ਹੈ। ਦਰਅਸਲ 12 ਸਾਲ ਪਹਿਲਾਂ ਮੋਨਿਕਾ ਨਾਮ ਦੀ ਔਰਤ ਦਾ ਬਟਾਲੇ ਦੇ ਵਿੱਚ ਇੱਕ ਵਿਅਕਤੀ ਨਾਲ ਵਿਆਹ ਹੋਇਆ ਸੀ ਅਤੇ ਉਹਨਾਂ ਦੀ 11 ਸਾਲ ਦੀ ਧੀ ਵੀ ਹੈ। ਲੇਕਿਨ 2019 ਤੋਂ ਉਸ ਔਰਤ ਦਾ ਪਤੀ ਉਸ ਨੂੰ ਛੱਡ ਕੇ ਵਿਦੇਸ਼ ਚਲਾ ਗਿਆ ਅਤੇ ਬਾਅਦ ਵਿੱਚ ਸਹੁਰਾ ਪਰਿਵਾਰ ਨੇ ਉਸ ਨੂੰ ਪੁੱਛਣਾ-ਗਿੱਚਣਾ ਛੱਡ ਦਿੱਤਾ ਜਿਸ ਤੋਂ ਬਾਅਦ ਲਗਾਤਾਰ ਹੀ ਪੀੜਤ ਔਰਤ ਵੱਲੋਂ ਆਪਣੀ 11 ਸਾਲ ਦੀ ਧੀ ਨਾਲ ਕਿ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਦੂਜੇ ਪਾਸੇ ਇਸ ਮਾਂ ਧੀ ਦੇ ਹੱਕ ਚ ਸਮਾਜ ਸੇਵੀ ਸੰਸਥਾ ਜਾਗਦਾ ਜ਼ਮੀਰ ਵੀ ਆ ਕੇ ਖੜੀ ਹੋਈ ਅਤੇ ਜਾਗਦਾ ਜ਼ਮੀਰ ਸੰਸਦ ਦਾ ਕਹਿਣਾ ਕਿ ਇਸ ਔਰਤ ਅਤੇ ਉਸ ਦੀ ਧੀ ਨੂੰ ਇਨਸਾਫ ਦੇ ਵਨਲੀ ਹਰ ਸੰਭਵ ਕੋਸ਼ਿਸ਼ ਕਰਾਂਗੇ ਅਗਰ ਜ਼ਰੂਰਤ ਪਈ ਤਾਂ ਅਸੀਂ ਵੱਡੇ ਪੱਧਰ ਤੇ ਪ੍ਰਦਰਸ਼ਨ ਵੀ ਕਰਾਂਗੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਂ ਤੇ ਧੀ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਜਾਗਦਾ ਜ਼ਮੀਰ ਹਮੇਸ਼ਾ ਜਨਤਾ ਦੇ ਮੁੱਦਿਆਂ ਤੇ ਲੜਦਾ ਹੈ ਜਨਤਾ ਦੇ ਮੁੱਦਿਆਂ ਲਈ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ ਹੈ ਇਹ ਮੁੱਦਾ ਆਇਆ ਇੱਕ ਅਲੱਗ ਕਿਸਮ ਦਾ ਮੁੱਦਾ ਹੈ ਇੱਕ ਬੇਟੀ 11 ਸਾਲ ਦੀ ਅਮੀਨ ਇੱਕ ਬੱਚੀ ਦੇ ਹੱਕ ਦੀ ਲੜਾਈ ਹੈ ਜਿੰਦੇ ਸਬੰਧ ਵਿੱਚ ਅਸੀਂ ਪਿੱਛੇ ਬਟਾਲੇ ਧਰਤੀ ਤੇ ਧਰਨਾ ਵੀ ਲਾਇਆ ਸੀ ਇੱਕ ਬੱਚੀ ਦਾ ਕੀ ਕਸੂਰ ਜਿਸ ਨੂੰ ਉਹਦਾ ਪਿਓ ਆਪਣੀ ਅਯਾਸ਼ੀ ਵਾਸਤੇ ਛੱਡ ਕੇ ਕਿਸੇ ਦੂਜੇ ਮੁਲਕ ਵਿੱਚ ਲਿਵਿੰਗ ਰਿਲੇਸ਼ਨ ਰਹਿ ਰਿਹਾ ਹੈ ਉਸ ਬੱਚੀ ਦਾ 11 ਸਾਲ ਦੀ ਬੱਚੀ ਹੈ ਜਿੰਦੇ ਪੜਨ ਲਿਖਨ ਦੇ ਦਿਨ ਸੀ ਹੱਸਣ ਖੇਲਣ ਦੇ ਦਿਨ ਸੀ ਔਰ ਅੱਜ ਉਹ ਸਦਮੇ ਰਹਿ ਰਹੀ ਏ ਆਪਣੇ ਬਾਪ ਦੇ ਖਿਲਾਫ ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ ਉਹਨੂੰ ਧਰਨੇ ਲਾਣੇ ਪੈ ਰਹੇ ਆ ਉੱਖ ਖਤਾਲਾਂ ਦੇ ਬਹਿਣਾ ਪੈ ਰਿਆ ਔਰ ਦਰਦ ਦਰਦਿਆ ਥੋਕੜਾਂ ਖਾਣੀਆਂ ਪੈ ਰੀਆਂ ਅਸੀਂ ਲੋਕ ਵਿਆਹ ਸ਼ਾਦੀ ਕਰ ਲੈਂਦੇ ਆ ਲੱਖਾਂ ਰੁਪਏ ਉੱਥੇ ਲਗਾਉਂਦੇ ਆ ਪਰ ਵਿਆਹ ਕਰਕੇ ਅਸੀਂ ਧੀਾਂ ਜਮ ਲੈਨੇ ਆ ਧੀ ਜਮਲੀ ਉਨਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਹੁੰਦੀ ਹੈ ਪਿਓ ਦੀ ਹੁੰਦੀ ਹੈ ਔਰ ਮੈਂ ਹੈਰਾਨ ਆ ਵੀ ਕਿੱਡਾ ਕਲੰਕਿਤ ਪਿਓ ਏ ਜਿਨੇ ਆਪਣੀ ਧੀ ਨੂੰ ਅਜ 5 ਸਾਲ ਹੋ ਗਏ ਆ ਉਹਨੂੰ ਪਿਆਰ ਚਾਹੀਦਾ ਸੀ ਪਿਓ ਦਾ ਉਹਨੂੰ ਸੜਕਾਂ ਦੇ ਰੋਲਣ ਵਾਸਤੇ ਛੱਡਿਆ ਆ ਉਹਦੀ ਪੜ੍ਹਾਈ ਵਿੱਚ ਖਰਾਬੀ ਹੋ ਰਹੀ ਏ ਸਰ ਸਾਹਿਬ ਕਾਰਨ ਕੀ ਹੈ ਕਿਉਂ ਉਹਨੇ ਛੱਡਿਆ ਵਾ ਸੜਕਾਂ ਦੇ ਦੇਖੋ ਉਹਦਾ ਝਗੜਾ ਆਪਣੀ ਵਾਈਫ ਨਾਲ ਹੋ ਸਕਦਾ ਹੈ ਉਹਦਾ ਆਪਣੀ ਬੋਟੀ ਨਾਲ ਲੜਾਈ ਹੋ ਸਕਦੀ ਹੈ ਮਤਭੇਦ ਹੋ ਸਕਦੇ ਆ ਹਰ ਮੀਆਂ ਬੀਬੀ ਚ ਹੁੰਦੇ ਆ ਪਰ ਮੈਂ ਇੱਕ ਸਮਾਜ ਨੂੰ ਪੁੱਛਣਾ ਚਾਹਨਾ ਵਾਂ ਵੀ ਜੇਕਰ ਹਸਬੰਡ ਵਾਈਜ਼ ਲੜਾਈ ਹੈ ਜਿਹੜਾ ਬੱਚਾ ਦੋਵਾਂ ਦੀ ਕਰਨ ਆਇਆ ਦੁਨੀਆ 'ਚ ਉਸ ਬੇਟੀ ਦਾ ਹੀ ਕਸੂਰ ਹੈ ਉਸ ਨੂੰ ਉਸਦੇ ਹੱਕਾ ਤੋਂ ਵਾਂਝਾ ਕੀਤਾ ਜਾ ਰਿਹਾ ਹੈ ਔਰ ਇਸ ਬੱਚੀ ਕੋਲ ਆਪਣੀ ਮਾਂ ਨਾਲ ਇੱਕ ਮਕਾਨ 'ਚ ਰਹਿ ਰਹੀ ਏ ਜਿਹੜਾ ਕਿਸਨਾ ਦੇ ਪਿਤਾ ਦੇ ਨਾਂ ਤੇ ਆ ਅਮੀਨ ਦੇ ਪਿਤਾ ਜੀ ਗਗਨਦੀਪ ਸਿੰਘ ਦੇ ਨਾਂ ਤੇ ਆ ਔਰ ਉੱਥੇ ਕਈ ਵਾਰ ਕੋਸ਼ਿਸ਼ ਕੀਤੀ ਗਈ ਏ ਲੜਕੀ ਦੀ ਭੂਆ ਪਰਿਵਾਰ ਵੱਲੋਂ ਅਮੀਨ ਦੀ ਭੂਆ ਪਰਿਵਾਰ ਵੱਲੋਂ ਫੁੱਫੜ ਵੱਲੋਂ ਇਹਦੇ ਪਿਓ ਵੱਲੋਂ ਵੀ ਜਿਹੜਾ ਗਗਾਂ ਦੀ ਬੰਦਾ ਪਿਓ ਏ ਆਂਦਾ ਇਹਨੂੰ ਧਰੂ ਕੇ ਮਕਾਨ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਏ ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਏ ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਏ ਉਹਦੀ ਇਹ ਵਜਹ ਚ ਇਹਨਾਂ ਨੇ ਸਬੰਧਤ ਥਾਣੇ 'ਇੱਕ ਕੰਪਲੇਨ ਕੀਤੀ ਐਫਆਈਆਰ ਵੀ ਹੋਈਆਂ ਉਹਨਾਂ ਤੇ ਪਰ ਐਫਆਈਆਰ ਹੋ ਕੇ ਮਸਲੇ ਹੱਲ ਨਹੀਂ ਹੁੰਦੇ ਕੋਟਾ 'ਚ ਵੀ ਕੇਸ ਚੱਲਦੇ ਆ ਪਰ ਅਦਾਲਤਾਂ 'ਚ ਵੀ ਨਾ ਮਤਲਬ ਉਹ ਕਾਲੀ ਪੱਟੀ ਬੰਨੀ ਏ ਅਸੀਂ ਸਤਕਾਰ ਕਰਦੇ ਆ ਅਦਾਲਤਾਂ ਦਾ ਪਰ ਅਸੀਂ ਵੇਖੇ ਸਾਡੀਆਂ ਧੀਆਂ ਦੀ ਬੇਇੱਜ਼ਤੀ ਹੋ ਰਹੀ ਏ ਅਦਾਲਤਾਂ ਚੋਂ ਇਨਸਾਫ ਨਹੀਂ ਮਿਲ ਰਿਹਾ ਬੱਚੀ ਨੂੰ ਬੱਚੀ ਆਮੀਨ ਨੂੰ ਜਿਹੜਾ ਇਹਦਾ ਬਾਂਦਾ ਛੱਤ ਉਹ ਦਵਾਵਾਂਗੇ ਜਿਹੜੀ ਦੀ ਪੜ੍ਹਾਈ ਦਾ ਖਰਚਾ ਉਹ ਦਵਾਵਾਂਗੇ ਹੋਰ ਵੀ ਜਿਹੜੀ ਇੱਕ ਬੱਚੀ ਡਿਜ਼ਰਵ ਕਰਦੀ ਏ ਜੇਕਰ ਅੱਜ ਕੋਈ ਸੰਸਥਾ ਜੇਕਰ ਕੋਈ ਪੱਤਰਕਾਰ ਇਹਨਾਂ ਨੂੰ ਸਮਰਥਨ ਨਹੀਂ ਕਰੇਗਾ ਕੱਲ ਨੂੰ ਇਹ ਬੱਚੀ ਕਿੱਥੇ ਬੈਠੇਗੀ ਮੈਂ ਉਹ ਸ਼ਬਦ ਨਹੀਂ ਕਹਿਣਾ ਚਾਹੁੰਦਾ ਜਿਸ ਬੱਚੀ ਨੂੰ ਮੁੱਢਲੀਆਂ ਸੁਵਿਧਾਵਾਂ ਤੋਂ ਵੰਚਿਤ ਕੀਤਾ ਗਿਆ ਇਸ ਬੱਚੀ ਦਾ ਆਉਣ ਵਾਲਾ ਫਿਊਚਰ ਕੀ ਏ ਅਸੀਂ ਵੇਖਿਆ ਕਈ ਬੱਚੀਆਂ ਬਾਚ ਤੰਦੇ ਦੇ ਬੈਂਦੀ ਆ ਮੈਂ ਲਫਾਈ ਕਹਿ ਨਹੀਂ ਚਾਹਦਾ ਪਰ ਮੈਂ ਮਜਬੂਰੀ ਵਸ਼ ਕਹਿ ਰਿਹਾ ਵਾਂ ਵੀ ਅੱਜ ਇਸ ਬੱਚੀ ਨੂੰ ਜਿਸ ਬੱਚੀ ਦੇ ਹੱਕ ਲਈ ਬਟਾਲਾ ਵਾਸੀ ਨਾ ਖੜੇ ਹੋਏ ਜੇ ਸਾਰੇ ਅਮਰਸਰ ਵਾਸੀ ਨਾ ਖੜੇ ਹੋਏ ਜੇ ਸਮਾਜ ਸੇਵੀ ਸੰਸਥਾਵਾਂ ਨਾ ਖੜੇ ਹੋਈਆਂ ਪੋਲੀਟੀਕਲ ਲੋਕਾਂ ਦਾ ਮੈਨੂੰ ਕੋਈ ਗਿਲਾ ਨਹੀਂ ਕਿਉਂਕਿ ਪੋਲੀਟੀਕਲ ਲੋਕ ਜਿਹੜੇ ਉਹ ਯੂਜ਼ਰ ਥੋਣ ਨਾਲ ਹੁੰਦੇ ਆ ਉਹਨਾਂ ਨੂੰ ਅਸੀਂ ਨਹੀਂ ਵਿੱਚ ਕਹਿੰਦੇ ਬਾਕੀ ਫਿਰ ਵੀ ਜੇਕਰ ਕੋਈ ਰਾਜਨੀਤਿਕ ਪਾਰਟੀ ਇਸ ਬੱਚੀ ਦੇ ਸਮਰਥਨ ਚਾਹਣਾ ਜਾਂਦੀ ਏ ਅਸੀਂ ਸਭ ਕੋ ਜਾ ਕੇ ਕੱਲ ਤੋਂ ਸਮਰਥਨ ਮੰਗਾਂਗੇ ਅਸੀਂ ਬਟਾਲੇ ਦੇ ਸਕੂਲਾਂ ਜਾਵਾਂਗੇ ਬੱਚਾ ਕੋ ਸਮਰਥਨ ਮੰਗਾਂਗੇ ਬਟਾਲੇ ਦੀਆਂ ਸਮਾਜ ਸੇਵੀ ਸੰਸਥਾਵਾਂ ਕੋਈ ਸਮਰਥਨ ਮੰਗਦੇ ਆ ਉਥੋਂ ਦੀਆਂ ਕਈ ਸਮਾਜ ਸੇਵੀ ਸੰਸਥਾਵਾਂ ਕਈ ਪੱਤਰਕਾਰਾਂ ਨੇ ਸਾਡਾ ਸਮਰਥਨ ਕੀਤਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਲੜਾਈ ਜਿੱਤ ਕੇ ਜਲਦੀ ਤੁਹਾਡੇ ਸਾਹਮਣੇ ਖੜਾ ਕੋਈ ਅਦਾਲਤੀ ਕੇਸ ਵੀ ਚੱਲ ਰਿਹਾ ਹੈ ਬਿਲਕੁਲ ਜੀ ਅਦਾਲਤੀ ਕੇਸ ਚੱਲਦੇ ਪਿਆ ਪਰ 4 ਸਾਲ ਹੋ ਗਏ ਆ ਅਦਾਲਤਾਂ 'ਚ ਮਾਂ ਧੀ ਚੱਕਰ ਲਾ ਲਾ ਕੇ ਅੱਜ ਦੇਖ ਲੋ ਉਹਨਾਂ ਦੀ ਹਾਲਾਤ ਕੀ ਹੋ ਗਏ ਆ ਔਰ ਇਹ ਜਾਦ ਦੇ ਮਿਲ ਕੋ ਆਏ ਆ ਅਸੀਂ ਇਹਨਾਂ ਨਾਲ 2 ਮਹੀਨੇ ਤੋਂ ਇਹਨਾਂ ਦਾ ਸਾਰਾ ਵਾਚ ਕਰ ਰਹੇ ਆ ਅਸੀਂ ਸਾਰਾ ਸਰਚ ਕੀਤਾ ਵੀ ਇਹਨਾਂ ਨਾਲ ਧੱਕਾ ਹੋ ਰਿਹਾ ਸਰਾਸਰ ਤਰਤਾ ਮੋਨਿਕਾ ਕੀ ਮਾਮਲਾ ਹੈ ਸਾਰਾ ਇਕੱਠੇ ਹੋ ਗਿਆ ਮੇਰੇ ਹਸਬੰਡ ਅਕਤੂਬਰ ਦੇ ਫਰਾਰ ਹੋ ਗਏ ਆ ਮਤਲਬ ਓਮਾਨ ਚਲੇ ਗਏ ਆ ਤੇ ਉੱਥੇ ਨਾਲ ਲਿਵਿੰਗ ਵਿੱਚ ਇੱਕ ਲੇਡੀ ਨਾਲ ਰਹਿ ਰਹੇ ਆ ਮੇਰੇ ਕੋਲ ਰਿਕਾਰਡਿੰਗਸ ਹੀ ਗਿਆ ਕੁਝ ਪ੍ਰੂਫ ਵੀ ਹੈਗੇ ਆ ਐਵੀਡੈਂਸ ਸਾਰੇ ਹੈਗੇ ਆ ਤੇ ਹੁਣੋਂ ਕੀ ਕਰਦੇ ਆ ਸਾਨੂੰ ਉੱਥੋਂ ਗਲਤ ਮਲਤ ਮੈਨੂੰ ਮੈਸੇਜ ਕਰ ਰਿਹਾ ਕਿਸੇ ਦੇ ਥਰੂ ਕਿ ਤੂੰ ਜੋ ਕਰਨਾ ਕਰ ਲਾ ਮੈਂ ਐਦਾਂ ਕਰਾਂਗਾ ਤੇ ਬੱਚੀ ਕੀ ਕਹਿੰਦੇ ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਹੈ ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਹੈ ਸਭ ਕੁਝ ਹੈਗਾ ਮੈਨੂੰ ਹੈਗਾ ਕਿ ਮੈਂ ਇਸ ਚੀਜ਼ ਤੋਂ ਬਾਹਰ ਨਿਕਲਾ ਮੇਰੇ ਜੋ ਮੇਰਾ ਹੱਕ ਬੰਦਾ ਮੇਰੀ ਬੱਚੀ ਦਾ ਬੰਦਾ ਮੈਨੂੰ ਦੇਣ ਪਰ ਮੇਰੀ ਫੈਮਲੀ ਜਿਹੜੀ ਇਨ-ਲॉਜ਼ ਫੈਮਲੀ ਉਹ ਚੀਜ਼ ਖਤਮ ਨਹੀਂ ਹੋਣ ਜੀ ਚੱਲੀ ਮੈਂ ਬਹੁਤ ਟੈਂਸ਼ਨ ਚ ਹਾਂ ਇਸ ਟਾਈਮ ਪਰੇਸ਼ਾਨੀ ਦੀ ਬਹੁਤ ਜ਼ਿਆਦਾ ਕਿਉਂਕਿ ਬੱਚੀ ਮੇਰੀ ਡਿਪਰੈਸ਼ਨ ਚ ਜਾ ਰਹੀ ਹੈ ਮੈਂ ਕੀ ਕਰਾਂ ਦੱਸੋ ਹਰ ਚੀਜ਼ ਤੋਂ ਮੈਂ ਚਾਹਨੀ ਕਿ ਮੈਂ ਇਹ ਚੀਜ਼ ਮੈਨੂੰ ਖਤਮ مطلب ਹੋਏਗਾ ਮੈਂ ਆਪਣਾ ਘਰ ਨਹੀਂ ਦੇਣਾ ਚਾਹਦੀ ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ 70 ਲੱਖ ਰੁਪਏ ਆਨ ਰਿਕਾਰਡ ਹੈਗਾ ਤੇ ਬੈਂਕ ਚੁਕੜਾ ਕੇ ਲੈ ਗਿਆ ਜਿਹੜਾ ਕਿ ਮੇਰੀ ਬੱਚੀ ਦਾ ਹੈਗਾ ਸੀ ਉਹ ਸਾਰਾ ਕੁਝ ਲੈ ਕੇ ਭੱਜ ਗਿਆ ਉਹ ਕਿੰਨੇ ਬੱਚੇ ਨੇ ਤੁਹਾਡੇ ਮੇਰੀ ਇੱਕੋ ਕੁੜੀ ਹੈ 11 ਇਅਰ ਦੀ ਮੈਂ ਕੀ ਕਰਾਂ ਘਰ ਛੱਡਦਾ ਕਿੱਥੇ ਜਾਵਾਂ ਕਿੰਨੇ ਸਾਲ ਹੋ ਗਏ ਤੁਹਾਡੀ ਸ਼ਾਦੀ ਨੂੰ ਮੇਰੀ ਹੋਈ ਹੈ 12 ਸਾਲ ਹੋ ਗਏ ਮੇਰੀ ਜਿਹੜਾ ਤੁਹਾਡੇ ਆਪਸੀ ਜਿਹੜਾ ਝਗੜਾ ਪਿਆ ਉਹਨੂੰ ਕਿੰਨਾ ਸਮਾਂ ਹੋ ਗਿਆ ਮੇਰਾ ਤਾਂ ਦੇਖੋ ਜੀ ਮੈਂ ਤੇ ਉਹਨਾਂ ਨੂੰ ਕੁਝ ਕਦੀ ਕਿਹਾ ਹੀ ਨਹੀਂ ਬਟ ਉਹ ਆਂਦਾ ਹੀ ਨਹੀਂ ਸੀ ਇੱਥੇ ਚਾਰ ਚਰ ਪੰਜ ਪੰਜ ਸਾਲ ਨੇ ਉਹ ਆਂਦਾ ਸੀ ਜੇ ਆਂਦਾ ਸੀ ਲੜਾਈ ਝਗੜਾ ਕਰਦਾ ਸੀ ਫਾਦਰ ਮਦਰ ਬਹੁਤ ਸਾਡਾ ਮਤਲਬ ਆਪਸ ਵਿੱਚ ਬਹੁਤ ਲੜਾਈ ਝਗੜਾ ਕਰਵਾਂਦੇ ਸੀ ਕਦੀ ਉਹ ਮੈਨੋਂ ਸਹੀ ਰਿਆ ਹੀ ਨਹੀਂ ਤੁਹਾਡੇ ਸੋਹਰੇ ਪਰਿਵਾਰ ਚ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ ਮੇਰੇ ਕੋ ਆਂਦੇ ਜਾਂਦੇ ਹੀ ਪ੍ਰਸਾਦ ਨਹੀਂ ਉਹਦੇ ਨਾਲ ਉਹਦੇ ਨਾਲ ਰਲ ਗਏ ਕਹਿੰਦੇ ਤੇਰਾ ਕਿ ਸਾਥ ਦੇਈਏ ਤੇਰੇ ਕੋ ਕੀ ਹੈ ਉਹਦੇ ਨਾਲ ਰਲ ਗਏ ਸਾਰੇ ਤੁਹਾਡਾ ਆਪਣਾ ਪਰਿਵਾਰ ਤੇ ਕਾ ਪਰਿਵਾਰ ਹਾਂ ਉਹ ਤੇ ਮੇਰੇ ਨਾਲ ਲੱਗੇ ਇਹਨਾਂ ਮੇਰੇ ਨਾਲ ਹੈ ਮੇਰੇ ਫਾਦਰ ਨਹੀਂ ਗਏ ਮਦਰ ਮੇਰੇ ਹਾਰਟ ਪੇਸ਼ੈਂਟ ਹੈ ਉਹ ਜਿਆਦਾ ਚੱਲ ਫਿਰ ਨਹੀਂ ਸਕਦੇ ਡਾਕਟਰ ਨੇ ਮਨਾ ਕੀਤਾ ਤੇ ਬ੍ਰਦਰ ਹੁਣ ਕੰਮ ਕਰਦਾ ਮੈਨੂੰ ਪਾਲਦਾ ਉਹਨ ਕਿੱਥੇ ਕਿੱਥੇ ਜਾਇਓ ਮੈਂ ਕੀ ਕਰਾਂ ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਣੇ ਘਰ ਵਾਲੇ 2 ਲੱਖ ਹੋਇਆ ਮੇਰੇ ਨਾਲ ਤੇ 2019 ਦਾ ਨਹੀਂ ਆਇਆ ਮੈਨੂੰ ਮਿਲਿਆ ਨਹੀਂ ਆਇਆ ਸੀ ਵਿੱਚ 2022 ਚ ਆਇਆ ਸੀ ਉਦੋਂ ਵੀ ਲੜਾਈ ਝੜਗਾ ਕਰਕੇ ਗਲੀ ਵਿੱਚ ਰੁਲਾ ਰੁਲਾ ਪਾ ਕੇ ਮੇਰਾ ਘਰ ਆ ਖਾਲੀ ਕਰ ਪਰਚੇ ਪੁਰਚੇ ਹੋਏ ਬੜਾ ਕੁਝ ਹੋਇਆ ਪਰ ਉਹ ਭੱਜ ਗਿਆ ਦਿੱਲੀ ਦੀ ਫਲਾਈਟ ਤੇ ਭੱਜ ਗਿਆ लास्ट ਸਮੇਂ ਤੇ ਤੁਸੀਂ ਕਦੋਂ ਤੁਸੀਂ ਆਪਣੇ ਸਹੁਰਾ ਪਰਿਵਾਰ ਨਾਲ ਮਿਲੇ ਮੈਂ ਮੈਂ ਤੇ 2022 ਦੀ ਮੇਰੀ ਮਦਰ ਇਨ ਲਾ ਮੇਰੇ ਘਰ ਆਂਦੀ ਜਾਂਦੀ ਰਹੀ ਹੈ ਪਰ ਮੈਨੂੰ ਨਹੀਂ ਪਤਾ ਸੀ ਕਿ ਵਿੱਚ ਸਭ ਰੱਲੇ ਬਹੁਤ ਮੇਰੀ ਮਦਰ ਇਨ ਲਾ ਨੇ ਬਹੁਤ ਮੇਨਾ ਖੇਲ ਖੇលਿਆ ਬਹੁਤ ਜ਼ਬਰਦਸਤ ਹੁਣ ਕੀ ਮੰਗ ਕਰਦੇ ਮੈਂ ਇਸ ਤਰੀਕੇ ਨਾਲ ਮੈਂ ਯੂ ਮੀਨ ਮੈਨੂੰ ਇਹ ਹੋਇਆ ਹੈ ਕਿ ਮੇਰੀ ਕੀ ਰੋਇਨ ਇਨਸਾਫ ਮਿਲੇ ਜਸਟਿਸ ਮਿਲੇ ਕਿਉਂਕਿ ਮੇਰੀ ਬੱਚੀ ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ ਮੇਰੀ ਬੱਚੀ ਜਵਾਨ ਹੋ ਰਹੀ ਹੈ ਮੇਰਾ ਮੈਨੂੰ ਹਿੱਸਾ ਦਿੱਤਾ ਜਾਏ ਤੇ ਮੈਂ ਆਪਣੀ ਬੱਚੀ ਲੈ ਕੇ ਸਾਈਡ ਤੇ ਆਵਾਂ ਕਿਉਂਕਿ ਮੈਂ ਬਹੁਤ ਪਰੇਸ਼ਾਨ ਹੈਗੀ ਬਹੁਤ ਜ਼ਿਆਦਾ ਇਸ ਟਾਈਮ ਕੁਝ ਵੀ ਹੋ ਸਕਦਾ ਹੈ ਕਿਉਂਕਿ ਬੱਚੀ ਚਾਸਰ ਹੈਗਾ ਪੂਰਾ ਮਾਰਕਸ ਕਾ ਕਟੋਂ ਲੱਪਿਆ ਸਾਰਾ ਕੁਝ ਹੋਣ ਲੱਪਿਆ ਮੇਰੇ ਕੋ ਤੇ ਆਈ ਹੋਏਗਾ ਨਾ ਜਿਵੇਂ ਇਹ ਦਰਿੰਦੇ ਹਾਂਜੀ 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 ਪੁਲਿਸ ਨੇ ਕੀਤੀ ਪੁਲਿਸ ਨੇ ਪਰਚਾ ਕੀਤਾ 3 ਵਾਰੀ ਮੇਰੇ 99 ਵਿੱਚ ਉਹਨੇ ਘਰ ਚ ਮਤਲਬ ਕਿ ਗਲੀ ਚ ਗੁੰਡਾਗਰਦੀ ਕਰਵਾਈ ਪੂਰੀ ਮੇਰੇ ਕੋ ਪੂਰੇ ਹ ਹਾਂਜੀ 11 ਇਅਰ 11 ਸਾਲ ਦੀ ਹਾਂਜੀ ਜਿਵੇਂ ਮੰਗੀ ਕਰ ਦੋ ਉਹਨੂੰ ਅਸੀਂ ਇਹੋ ਕਹਿ ਰਹੇ ਕਿ ਉਹਨੂੰ ਬੁਲਾਇਆ ਜਾਏ ਐਦਾਂ ਤਾਂ ਕੋਈ ਵੀ ਭੱਜੇਗਾ ਐਦਾਂ ਤਾਂ ਕਿਸੇ ਨਾ ਵੀ ਧੋਖਾ ਜਗਾ ਹਰ ਕੋਈ ਫਰਾਡ ਕਰਕੇ ਭੱਜੇਗਾ ਨਾ ਉਹਨੂੰ ਕਿਉਂ ਐਮਬੈਸੀ ਕਿਉਂ ਨਹੀਂ ਬੁਲਾ ਰਹੀ ਐਸਿ ਐਮਬੈਸੀ ਨੂੰ ਵੀ ਵਾਰੀ ਕਿ ਫਾਈਲ ਹੋਇਆ ਤੁਹਾਡੇ ਹਸਬੰਦ ਦੇ ਨਾਮ ਹਾਂਜੀ ਹਾਂਜੀ ਕੋਰਟ ਨੇ ਕੋਰਟ ਨੇ ਉਹਨੂੰ ਸਮਨ ਕੀਤਾ ਹੈ ਉਹਨਾਂ ਨੂੰ ਕਿਹਾ ਇਮੀਡੀਏਟਲੀ ਆਓ ਕਿਉਂਕਿ ਨੈਕਸਟ ਡੇਟ 'ਚ ਪੀਓ ਵੀ ਹੋਏਗਾ ਉਹ ਫਰੰਟ ਅਗੇ ਵਾਰੰਟੀ ਇਸ਼ੂ ਕੰਡੀਸ਼ਨਲ ਵਾਰੰਟੀ ਦਿਓ ਦੇ ਹੋਰ ਉਹ ਕੰਡੀਸ਼ਨਲ ਲੰਬੀਆਂ ਪਿਆ ਜਾਂਦੀਆਂ ਉਹਦੇ ਨਾਲ ਬੱਚੀ ਦਾ ਬੱਚੀ ਨੂੰ ਤੇ ਮੈਨੂੰ ਕੁਝ ਵੀ ਕਰਵਾ ਸਕਦੇ ਸਾਡੇ ਨਾਲ ਕੁਝ ਵੀ ਹੋ ਸਕਦਾ ਐ ਡਰ ਹੈਗਾ ਬਸ ਦੇਸ਼ ਵ ਮੈਂ ਸੀਮਾ ਵਰਮਾ ਜਾਗਦਾ ਜ਼ਮੀਰ ਦੀ ਮੁਖ ਉੱਦੇਦਾਰ ਹੋਣ ਦੇ ਨਾਤੇ ਮੈਂ ਅੱਜ ਤੁਹਾਨੂੰ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਵਾਸਤੇ ਅਸੀਂ ਸਾਰੇ ਪੈਨਪਾਈ ਇਕੱਠੇ ਹੋਏ ਆ ਉਹ ਇੱਕ 11 ਸਾਲ ਦੇ ਬੱਚੇ ਲਈ ਅਸੀਂ ਬੇਟੀ ਲਈ ਇੱਥੇ ਇਨਸਾਫ ਦੀ ਮੰਗ ਵਾਸਤੇ ਇਕੱਠੇ ਹੋਏ ਆ ਔਰ ਉਹਦੇ ਲਈ ਇਨਸਾਫ ਚਾਹੁੰਦੇ ਆ ਆਪਣੇ ਪ੍ਰਸ਼ਾਸਨ ਤੋਂ ਔਰ ਅਸੀਂ ਇਹ ਵੀ ਚਾਹੁੰਦੇ ਆ ਕਿ ਬੇਟੀ ਨੂੰ ਬੇਟੀ ਦਾ ਹੱਕ ਮਿਲਣਾ ਚਾਹੀਦਾ ਕਿਉਂਕਿ ਅਸੀਂ ਮਦਰ ਵੈਸੇ ਤਾਂ ਇਹ ਵੀ ਕਿਸੇ ਦੀ ਨਹੀਂ ਥੀ ਮਦਰ ਵੀ ਕਿਸੇ ਦੀ ਧੀ ਹੈ ਮਗਰ ਜੇਕਰ ਉਹ ਐ ਸੋਚੀ ਸੋਚਦਾ ਅੱਜ ਅਸੀਂ ਅਗਰ ਦੇਸ਼ ਦੇ ਨਾਰੇ ਲਾਣੇ ਆ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਤੇ ਅਸੀਂ ਉਸ ਚੀਜ਼ ਨੂੰ ਆਪ ਕਿਉਂ ਨਹੀਂ ਉੱਤੇ ਪ੍ਰੈਕਟੀਕਲ ਹੁੰਦੇ ਅਸੀਂ ਇਸ ਬੱਚੀ ਲਈ ਇੱਕ ਜੁਟ ਹੋ ਕੇ ਪੂਰਾ ਜਾਗਦਾ ਜ਼ਮੀਰ ਦੇ ਮੈਂਬਰ ਅਸੀਂ ਹੋਰ ਬਟਾਲਾਵਾਦੇ ਕੁਝ ਸਾਰੇ ਤਕਰੀਬਨ ਦੇਸ਼ ਵਾਸੀਆਂ ਨੂੰ ਵੀ ਇਹ ਮਤਲਬ ਵਾਸੀਆਂ ਨੂੰ ਪਟਾਣਾ ਵਾਸੀਆਂ ਨੂੰ ਇਹ ਬੈਂਤੀ ਕਰਾਂਗੇ ਕਿ ਸਾਡੇ ਨਾਲ ਇਕੱਠੇ ਹੋਣ ਇਕਜੁੱਟ ਹੋਣ ਤੇ ਇਸ 11 ਸਾਲ ਦੀ ਬੱਚੀ ਨੂੰ ਇਨਸਾਫ ਦਿਵਾਨ ਉਹਦੇ ਲਈ ਅਸੀਂ ਸ਼ਨੀਵਾਰ ਸਾਰੇ ਮੈਂਬਰ ਐਨ ਜੀਓ ਦੇ ਇਕੱਠੇ ਹੋ ਕੇ ਤਰਨਾ ਲਗਾਣ ਜਾਵਾਂਗੇ ਔਰ ਉਤੋਂ ਦੇ ਵੀ ਜੋੜੇ ਮੈਂਬਰ ਆ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕਜੁੱਟ ਹੋਣ ਸੋ ਫੋਟੋਆਂ ਜਿਹੜੀਆਂ ਬੱਚੀਆਂ ਫਾਦਰ ਨੇ ਫਾਦਰ ਦਾਦਾ ਜੀ ਹੋਣਗੇ ਫਾਦਰ ਸਾਹਿਬ ਹੋਣਗੇ ਨਹੀਂ ਨਹੀਂ ਇਹ ਲੜਕੀ ਦਾ ਬੈੜੀ ਹੈ ਹਾਂ ਇਹ ਲੜਕੀ ਨੇ ਫੋਟੋ ਇੱਕ ਤਿਆਰ ਕਰਾਈ ਹੈ ਜਿੰਦੇ ਲਿਖਿਆ ਪਾਪ ਨਹੀਂ ਇਹ ਪਾਪ ਹੈ ਦੇਖੋ ਇੱਕ ਬੱਚੀ ਹੈ ਕਿੰਨੀ ਮਜਬੂਰ ਹੈ 11 ਸਾਲ ਦੀ ਇੱਕ 11 ਸਾਲ ਦੀ ਬੱਚੀ ਇੱਕ ਸਟੈਚੂ ਤਿਆਰ ਕਰਾ ਰਹੀ ਆਪਣੇ ਬਾਪ ਦਾ ਹਿੰਦੁਸਤਾਨ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਕਿ ਇੱਕ ਬੱਚੀ ਜਿਹੜੀ 11 ਸਾਲ ਦੀ ਹੈ ਇੱਕ ਸਟੈਚੂ ਬਣਾ ਲਈ ਜਿੰਦੇ ਤੇ ਲਿਖਿਆ ਗਿਆ ਇਹ ਬਾਪ ਨਹੀਂ ਆ ਪਾਪ ਹੈ ਵਾਕਈ ਇਹ ਲਾਨਤ ਇਨਸਾਨ ਜਿਹੜਾ ਅਜ ਆਪਣੀ ਬੱਚੀ ਨੂੰ ਦੁੱਖ ਦੇ ਰਿਹਾ ਸੁਖੀ ਐਵੇਂ ਨਹੀਂ ਰਹਿ ਸਕੇਗਾ ਜਿਹੜਾ ਆਪਣੀ ਵਾਈਫ ਦਾ ਨਹੀਂ ਹੋ ਸਕਿਆ ਅੱਜ ਬੇਟੀਦਾਰੀ ਹੋ ਸਕਿਆ